ਅੰਮ੍ਰਿਤਸਰ ਤਰਨ ਤਾਰਨ ਰੋਡ ਤੇ ਭਗਵਾਨ ਰਾਮ ਜੀ ਦੇ ਬੈਨਰ ਨੂੰ ਪਾੜਨ ਦਾ ਮਾਮਲਾ ਸਾਹਮਣੇ ਆਇਆ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇਹਦੇ ਵਿੱਚ ਇੱਕ ਆਦਮੀ ਭਗਵਾਨ ਰਾਮ ਦੇ ਬੈਨਰ ਨੂੰ ਪਾੜਦਾ ਹੋਇਆ ਨਜ਼ਰ ਆ ਰਿਹਾ ਹੈ। ਇਹਦੇ ਵਿੱਚ ਦੇਖਣ ਵਾਲੀ ਗੱਲ ਇਹ ਹੈ ਵੀ ਇਹ ਕਿਹਨਾਂ ਦਾ ਕੰਮ ਹੈ। ਬੀਜੇਪੀ ਦੇ ਆਗੂਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਇਹਦੇ 'ਚ ਉਹਨਾਂ ਨੇ ਕਿਹਾ ਗਿਆ ਵੀ ਜਿਹਨੇ ਵੀ ਇਹ ਹਰਕਤ ਕੀਤੀ ਹੈ, ਮਾੜੀ ਕੀਤੀ ਹੈ। ਆਓ ਸੁਣਦੇ ਹਾਂ ਕੀ ਕਹਿਣਾ ਹੈ।
ਅੰਕਿਤ। ਹਾਂਜੀ।
ਆਪਣਾ ਨਾਮ ਦੱਸ ਕੇ।
ਜੈ ਸ਼੍ਰੀ ਰਾਮ ਜੀ। ਵਰੁਣ ਮਹਾਜਨ, ਜ਼ਿਲ੍ਹਾ ਪ੍ਰਧਾਨ ਬਜਰੰਗ ਦਲ ਤੋਂ। ਅੱਜ ਸੁਲਤਾਨਵਿੰਡ ਤਰਨਤਾਰਨ ਰੋਡ ਤੇ ਆਏ ਆ। ਇੱਥੇ ਅੱਜ ਆਮ ਆਦਮੀ ਪਾਰਟੀ ਦੇ ਮੋਹਤਬਾਰਾਂ ਵੱਲੋਂ ਭਗਵਾਨ ਰਾਮ ਦਾ ਜਿੱਥੇ ਬੈਨਰ ਲੱਗਾ ਸੀਗਾ, ਸੋਟੀਆਂ ਮਾਰ ਕੇ ਬੈਨਰ ਪਾੜਿਆ ਗਿਆ। ਸਾਡੇ ਧਰਮ ਦੀ ਪੋਸਟਰ ਦੀ, ਬੈਨਰ ਦੀ, ਭਗਵਾਨ ਰਾਮ ਦੀ ਬੇਅਦਬੀ ਕੀਤੀ ਗਈ ਹੈ। ਇਸ ਦੇ ਉੱਪਰ ਹਿੰਦੂ ਸਮਾਜ ਅੱਜ ਚੁੱਪ ਬੈਠਣ ਵਾਲਾ ਨਹੀਂ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇਹ ਜਿਹੜੀ ਕਰੰਟ ਸਰਕਾਰ ਇਸ ਟਾਈਮ ਪੰਜਾਬ ਦੇ ਵਿੱਚ ਹੈ, ਇਹ ਹਿੰਦੂਆਂ ਦੇ ਵਿਰੋਧੀ ਸਰਕਾਰ ਹੈ। ਸਾਰੇ ਸਟੇਟਾਂ ਦੇ ਵਿੱਚ 22 ਜਨਵਰੀ ਨੂੰ ਛੁੱਟੀ ਹੋਈ ਹੈ। ਇਹ ਸਰਕਾਰ ਇੰਨੀ ਸੁੱਤੀ ਪਈ ਹੈ ਕਿ ਇਹਨਾਂ ਨੇ ਅੱਧੀ ਤੋਂ ਵੱਧ ਜਿੱਥੇ ਵੋਟ ਬੈਂਕ ਹਿੰਦੂਆਂ ਦਾ, ਇਹਨਾਂ ਨੇ ਇੱਕ ਛੁੱਟੀ ਕਰਨਾ ਮੁਨਾਸਬ ਨਹੀਂ ਸਮਝਿਆ। ਐਡਾ ਵੱਡਾ ਦਿਨ, Ram mandir ਦੀ, ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਵਾਲੇ ਦਿਨ ਇਹਨਾਂ ਨੇ ਕੋਈ ਛੁੱਟੀ ਨਹੀਂ ਕੀਤੀ। ਉਹਦੇ ਉੱਪਰ ਇੱਕ ਤੇ ਸੋਸ਼ਲ ਬਾਇਕਾਟ ਇਹਨਾਂ ਦਾ ਚੱਲਣ ਦਿਆ, ਉਸ ਤੋਂ ਬਾਅਦ ਇਹਨਾਂ ਦੇ ਲੀਡਰਾਂ ਵੱਲੋਂ ਜੋ ਹੈ ਹਰਕਤ ਕੀਤੀ ਗਈ ਹੈ, ਇਸ ਖਿਲਾਫ ਅੱਜ ਇਹ ਹਿੰਦੂ ਸਮਾਜ ਸਾਡਾ ਚੁੱਪ ਨਹੀਂ ਬੈਠੇਗਾ। ਆਪਾਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ, ਪੁਲਿਸ ਦੇ ਅੱਗੇ ਬੇਨਤੀ ਕਰਦੇ ਹਾਂ, ਜਿਹੜੇ ਬੰਦੇ ਨੇ ਇਹ ਮਾੜਾ ਕੰਮ ਕੀਤਾ, ਉਹਦੇ ਉੱਪਰ ਠੋਕ ਕੇ ਪਰਚਾ ਦਿੱਤਾ ਜਾਵੇ, 295 ਏ ਦੀ ਧਾਰਾ ਲਾਈ ਜਾਵੇ ਔਰ ਉਹਤੇ ਹੁਣੇ ਹੀ ਪਰਚਾ ਦਿੱਤਾ ਜਾਵੇ। ਜਿੰਨੀ ਦੇਰ ਤੱਕ ਪਰਚਾ ਉਹਦੇ ਉੱਪਰ ਦਰਜ ਨਹੀਂ ਹੁੰਦਾ, ਆਪਾਂ ਲੋਕ ਇੱਥੋਂ ਨਹੀਂ ਹਟਾਂਗੇ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਮੈਂ ਅਜੇ ਕਿਤੇ ਨਹੀਂ ਗਿਆ, ਇੱਥੇ ਹੀ ਗਿਆ। ਉਹ ਕਿਤੇ।
ਹਾਂਜੀ ਭਾਈ, ਆਪਣਾ ਨਾਮ ਦੱਸੋ।
ਚਲੋ ਜੋ ਵੀ ਹੈ, ਜੋ ਭਗਵਾਨ ਦੇ ਨਾਂ ਤੇ ਅਸੀਂ ਸਾਰੇ ਨਾਲ ਤੁਰਨ ਨੂੰ ਤਿਆਰ ਹੈ, ਲੇਕਿਨ ਇਸ ਤਰ੍ਹਾਂ ਦੀ ਹਰਕਤ ਹੋਣੀ ਨਹੀਂ ਹੀ ਚਾਹੀਦੀ। ਭਗਵਾਨ ਸਾਰੇ ਲਈ ਇੱਕ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਮਾਈਕ ਲਾਓ ਨਹੀਂ, ਉਹ ਸਾਡੇ ਚ ਮਾਈਕ।
ਹਾਂ, ਹਾਂਜੀ, ਠੀਕ ਹੈ ਮੈਮ। ਅਸੀਂ ਤੇ ਦੇਖੋ, ਅਸੀਂ ਤੇ ਉਹਨਾਂ ਦੇ ਬੋਰਡਾਂ ਦੀ ਮਿਸ ਹੈਪਨਿੰਗ ਨਹੀਂ ਕੀਤੀ।
ਕੋਈ ਗੱਲ ਨਹੀਂ, ਆਪਾਂ ਦੇਖ ਲਵਾਂਗੇ ਨਾ, ਪੂਰੀ ਜਾਣਕਾਰੀ ਹੋਏਗੀ, ਟੈਨਸ਼ਨ ਨਾ ਲਓ ਇਸ ਚੀਜ਼ ਦੀ।
ਠੀਕ ਹੈ ਮੈਮ।
ਚਲੋ ਲਾ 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 ਲਾ।
ਹਾਂਜੀ ਹਾਂਜੀ ਸਰ।
ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ? ਮੈਡਮ, ਅੱਜ ਜਿਹੜਾ ਇੱਥੇ ਰੋਸ ਪ੍ਰਦਰਸ਼ਨ ਕੀਤਾ ਗਿਆ, ਕੀ ਕਹਿਣਾ?
ਹਾਂਜੀ, ਮੈਂ ਦੱਸਣਾ ਚਾਹੂੰਗੀ ਕਿ ਮੈਂ ACP south Khushbir Kaur. ਅੱਜ 5:30 ਵਜੇ, 5:45 ਵਜੇ ਮੈਨੂੰ ਇੱਕ ਇਨਫੋਰਮੇਸ਼ਨ ਆਉਂਦੀ ਹੈ ਕਿ ਸ਼ਰਮਾ ਕਲੋਨੀ ਦੇ ਸਾਹਮਣੇ ਇੱਕ ਜਿਹੜੇ ਰਾਜਕੁਮਾਰ ਜੀ ਵੱਲੋਂ ਪੋਸਟਰ ਲੱਗੇ ਹੋਏ ਸੀਗੇ ਤੇ ਉਹ ਪੋਸਟਰ ਜਿਹੜਾ ਵਾ ਫਾੜ ਦਿੱਤਾ ਗਿਆ ਵਾ, ਤੇ ਉਹਨਾਂ ਦੀ ਬਕਾਇਦਾ ਇਹਨਾਂ ਦੀ ਵੀਡੀਓ ਇਹਨਾਂ ਨੇ ਮੇਰੇ ਅਗਾੜੀ ਪੇਸ਼ ਕੀਤੀ ਹੈ ਤੇ ਅਸੀਂ ਇਹਨਾਂ ਦਾ ਜਿਹੜੇ ਵੀ ਐਪਲੀਕੇਸ਼ਨ ਹੈ ਉਹ ਲਈ ਹੈਗੀ ਹੈ ਤੇ ਐਜ਼ ਪਰ ਲਾਅ ਜਿਹੜੀ ਵੀ ਬਣਦੀ ਕਾਰਵਾਈ ਕਰਾਂਗੇ।
ਸੋ ਇੱਕ ਵੀਡੀਓ ਵੀ ਜਿਹੜੀ ਵਾਇਰਲ ਹੁੰਦੀ ਦਿਖਾਈ ਦਿੰਦੀ, ਜਿਹਦੇ ਵਿੱਚ ਪੋਸਟਰ ਪਾੜਿਆ ਜਾ ਰਿਹਾ, ਉਹ ਵੀ ਇਹਨਾਂ ਵੱਲੋਂ ਵਾਇਰਲ ਕੀਤੀ ਗਈ ਹੈ, ਸਾਹਮਣੇ ਆਈ ਹੈ, ਉਹਦੇ ਤੇ ਕੀ ਕਾਰਵਾਈ ਕੀਤੀ ਜਾਵੇ?
ਦੇਖੋ ਜੀ, ਇਹਨਾਂ ਕੋਲ ਵੀਡੀਓ ਅਸੀਂ ਮੈਂ ਹੁਣੇ ਦੇਖੀ ਆ, ਹੁਣੇ 5:45 ਦਾ ਹੀ ਵਾਕਿਆ ਇਹ ਹੈਗਾ ਹੈ ਤੇ ਅਸੀਂ ਵੀਡੀਓ ਨੂੰ ਜਾਂਚ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਐਜ਼ ਪਰ ਲਾਅ ਜਿਹੜੀ ਹੈਗੀ ਹੈ ਕਾਰਵਾਈ ਕਰਾਂਗੇ।
ਤੇ ਮੁੱਢਲੀ ਜਾਂਚ 'ਚ ਕੋਈ ਗੱਲ ਸਾਹਮਣੇ ਆਈ ਹੈ ਵੀ ਕਿਸ ਪਾਰਟੀ ਨਾਲ ਬਿਲੋਂਗ ਕਰਦਾ ਸੀ ਬੰਦਾ ਜਿਹਨੇ ਪੋਸਟਰ?
ਨਹੀਂ ਜੀ, ਫਿਰ ਇਹਨਾਂ ਦੇ ਪਬਲਿਕ ਦੇ ਕਹਿਣ ਮੁਤਾਬਕ ਤਾਂ ਇਹ ਅਲੱਗ-ਅਲੱਗ ਪਾਰਟੀ ਵਾਈਜ਼ ਬਾਜ਼ੀ ਹੈ, but as a police officer ਮੈਂ ਕਹਿਣਾ ਚਾਹੂੰਗੀ ਮੈਂ ਪ੍ਰੋਪਰ ਇਨਵੈਸਟੀਗੇਟ ਕਰੂੰਗੀ ਤੇ ਜਿਸ ਵੀ ਆਦਮੀ ਨੇ ਇਹ ਜਿਹੜਾ ਆਫੈਂਸ ਕੀਤਾ ਹੋਇਆ ਉਹ ਤੇ ਡੈਫੀਨਿਟਲੀ ਚਾਰਜ ਲਾ ਕੇ ਜਿਹੜਾ ਐਜ਼ ਪਰ ਲਾਅ ਪਰਚਾ ਦਰਜ ਕੀਤਾ ਜਾਏਗਾ।
ਸੋ ਆਸ਼ਵਾਸਨ ਦੇ ਕੇ ਧਰਨਾ ਚੁਕਾ
ਬਿਲਕੁਲ ਜੀ ਬਿਲਕੁਲ, ਮੈਂ ਸਵੇਰੇ ਆਪਣਾ 10 10:30 ਵਜੇ ਦਾ ਟਾਈਮ ਦਿੱਤਾ ਹੈ ਆਫਿਸ ਦੇ ਵਿੱਚ ਤੇ ਮੋਸਟ welcome, ਆਪਣੀ ਐਪਲੀਕੇਸ਼ਨ ਵੀ ਦੇਣ ਤੇ ਆਪਣੀ ਜਿਹੜੀ ਵੀਡੀਓ ਬਣਾਈ ਹੋਈ ਹੈ ਇਹਨਾਂ ਦੇ ਕਿਸੇ ਵਿਅਕਤੀ ਵੱਲੋਂ ਤੇ ਉਹ ਮੇਰੇ ਅਗਾੜੀ ਪ੍ਰੈਜ਼ੈਂਟ ਕਰ ਦੇਣ ਤੇ ਇੱਕ ਵਾਰੀ ਪ੍ਰੋਪਰ ਤਰੀਕੇ ਦੀ ਕਾਰਵਾਈ ਕੀਤੀ ਜਾ ਸਕੇ।
ਠੀਕ ਹੈ ਜੀ, ਧੰਨਵਾਦ।